ਮੇਰਾ ਨਾਂ ਸਿੰਮੀ ਆ ਤੇ ਮੈਂ BA ਕੀਤੀ ਹੋਈ ਆ। ਅਸੀਂ ਦੋ ਭੈਣ ਭਰਾ ਸੀ। ਮੇਰੇ ਮਾਂ-ਪਿਓ ਮੇਰੇ ਭਰਾ ਨਾਲੋਂ ਮੈਨੂੰ ਵੱਧ ਪਿਆਰ ਕਰਦੇ ਸੀ। ਮੇਰਾ ਪਿਓ ਬੈਂਕ ਵਿੱਚੋਂ ਰਿਟਾਇਰ ਹੋ ਕੇ ਘਰ ਆਇਆ ਸੀ ਤੇ ਮੇਰੇ ਪਾਪਾ ਹਮੇਸ਼ਾ ਮੇਰੀ ਮਾਂ ਨੂੰ ਕਹਿੰਦੇ ਸੀ ਕਿ ਮੈਂ ਸਿੰਮੀ ਦਾ ਰਿਸ਼ਤਾ ਇੱਕ ਫੌਜੀ ਨੂੰ ਹੀ ਕਰਾਉਣਾ, ਕਿਉਂਕਿ ਫੌਜੀਆਂ ਦੇ ਪਰਿਵਾਰ ਨੂੰ ਬਹੁਤ ਸਹੂਲਤਾਂ ਮਿਲਦੀਆਂ ਨੇ। ਮੇਰੀ ਧੀ ਸਾਰੀ ਜ਼ਿੰਦਗੀ ਐਸ਼ ਨਾਲ ਕੱਢ ਲਊਗੀ। ਫਿਰ ਮੇਰੇ ਪਿਓ ਦੇ ਇੱਕ ਦੋਸਤ ਨੇ ਹੀ ਮੇਰੇ ਲਈ ਰਿਸ਼ਤੇ ਦੀ ਦੱਸ ਪਾਈ। ਮੁੰਡਾ ਫੌਜ ਵਿੱਚ ਸੀ ਅਤੇ ਮੇਰੇ ਪਾਪਾ ਨੇ ਕੁਝ ਦੇਖੇ ਬਿਨਾਂ ਹੀ ਹਾਂ ਕਰ ਦਿੱਤੀ। ਜਦੋਂ ਮੁੰਡੇ ਵਾਲਿਆਂ ਨੇ ਮੈਨੂੰ ਪਸੰਦ ਕਰ ਲਿਆ ਤੇ ਬਾਅਦ ਵਿੱਚ ਪਾਪਾ ਉਹਨਾਂ ਦਾ ਘਰ-ਬਾਰ ਦੇਖ ਕੇ ਆਏ। ਸਭ ਕੁਝ ਬਹੁਤ ਵਧੀਆ ਸੀ। ਮੇਰਾ ਸਹੁਰਾ ਉਹ ਵੀ ਆਰਮੀ ਦੇ ਵਿੱਚੋਂ ਰਿਟਾਇਰ ਸੀ ਤੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਮੇਰੇ ਪਾਪਾ ਨੇ ਰਿਸ਼ਤਾ ਕਰ ਦਿੱਤਾ। ਮੁੰਡੇ ਨੇ ਛੁੱਟੀ ਆਉਣਾ ਸੀ ਤੇ 2 ਕੁ ਮਹੀਨਿਆਂ ਵਿੱਚ ਹੀ ਸਾਡਾ ਵਿਆਹ ਵੀ ਹੋ ਗਿਆ। ਮੇਰੀ ਸੱਸ ਦੀ ਮੌਤ ਹੋ ਚੁੱਕੀ ਸੀ। ਸਾਡੇ ਘਰ ਵਿੱਚ ਮੈਂ, ਮੇਰੇ ਸਹੁਰੇ ਪਰਿਵਾਰ ਵਿੱਚ ਮੇਰੀ ਨਣਦ ਤੇ ਮੇਰਾ ਸਹੁਰਾ ਹੀ ਸੀ। ਮੇਰੀ ਨਨਾਣ ਬੜੀ ਚੰਗੀ ਸੀ। ਮੇਰੀ ਨਨਾਣ ਮੇਰੇ ਨਾਲ ਸਾਰਾ ਘਰ ਦਾ ਕੰਮ ਕਰਵਾਉਂਦੀ ਸੀ। ਮੈਂ ਉਸ ਨੂੰ ਕਹਿ ਦਿਆ ਕਰਦੀ ਸੀ ਕਿ ਜਦੋਂ ਤੇਰਾ ਵਿਆਹ ਹੋ ਗਿਆ ਤਾਂ ਘਰ ਦਾ ਕੰਮ ਮੇਰੇ ਨਾਲ ਕੌਣ ਕਰਵਾਊਗਾ, ਅਸੀਂ ਦੋਨੋਂ ਜਣੀਆਂ ਰਲ ਕੇ ਕੰਮ ਕਰ ਲੈਂਦੀਆਂ। ਤਾਂ ਉਹ ਕਹਿ ਦਿੰਦੀ, ਭਾਬੀ, ਇੱਕ ਨਾ ਇੱਕ ਦਿਨ ਕੁੜੀਆਂ ਨੂੰ ਇਹ ਘਰ ਤਾਂ ਛੱਡਣਾ ਹੀ ਪੈਂਦਾ, ਇਹ ਦੁਨੀਆ ਦਾ ਦਸਤੂਰ ਆ। ਤੇ ਇੱਕ ਦਿਨ ਐਤਵਾਰ ਦਾ ਦਿਨ ਸੀ, ਮੇਰੇ ਸਹੁਰੇ ਨੂੰ ਛੁੱਟੀ ਸੀ। ਉਹ ਘਰ ਵਿੱਚ ਹੀ ਸੀ ਤੇ ਕਾਫੀ ਟਾਈਮ ਤੋਂ ਕਿਸੇ ਨਾਲ ਫੋਨ 'ਤੇ ਗੱਲਬਾਤ ਜਿਹੀ ਕਰ ਰਿਹਾ ਸੀ। ਜਦ ਮੈਂ ਉਹਨਾਂ ਨੂੰ ਪੁੱਛਿਆ ਕਿ ਪਾਪਾ, ਅੱਜ ਇੰਨੀ ਲੰਮੀ ਗੱਲ ਕਿਸ ਨਾਲ ਕਰ ਰਹੇ ਹੋ, ਤਾਂ ਉਸ ਨੇ ਮੈਨੂੰ ਦੱਸਿਆ ਕਿ ਮੈਂ ਨਿੱਕੀ ਦਾ ਰਿਸ਼ਤਾ ਵੇਖ ਰਿਹਾ, ਹੁਣ ਇਸ ਦਾ ਥੋੜ੍ਹੇ ਦਿਨਾਂ ਤੱਕ ਆਪਾਂ ਵਿਆਹ ਕਰ ਦੇਣਾ। ਹਰਮਨ ਵੀ ਅਗਲੇ ਮਹੀਨੇ ਛੁੱਟੀ ਆ ਰਿਹਾ ਤੇ ਅਗਲੇ ਹੀ ਮਹੀਨੇ ਅਸੀਂ ਨਿੱਕੀ ਦਾ ਵਿਆਹ ਕਰ ਦੇਣਾ। ਜੋ ਵੀ ਤਿਆਰੀਆਂ ਕਰਨੀਆਂ ਨੇ ਸ਼ੁਰੂ ਕਰ ਦੇਵੋ। ਮੈਂ ਨਿੱਕੀ ਦੇ ਗਲ ਲੱਗ ਕੇ ਬਹੁਤ ਰੋਈ ਸੀ ਤਾਂ ਉਹ ਕਹਿਣ ਲੱਗੀ, ਭਾਬੀ, ਚੁੱਪ ਕਰ ਜਾਓ, ਮੈਂ ਤੁਹਾਨੂੰ ਮਿਲਣ ਤਾਂ ਆਇਆ ਕਰੂੰਗੀ ਨਾ। ਅਸੀਂ ਵਿਆਹ ਦੀਆਂ ਤਿਆਰੀਆਂ ਫਿਰ ਸ਼ੁਰੂ ਕਰ ਦਿੱਤੀਆਂ। ਪਤਾ ਹੀ ਨਾ ਲੱਗਾ ਕਦੋਂ ਵਿਆਹ ਦਾ ਦਿਨ ਵੀ ਆ ਗਿਆ ਸੀ। ਅਸੀਂ ਖੁਸ਼ੀ-ਖੁਸ਼ੀ ਨਿੱਕੀ ਦਾ ਵਿਆਹ ਕੀਤਾ। ਨਿੱਕੀ ਦਾ ਵਿਆਹ ਹੋ ਗਿਆ ਤੇ ਉਹ ਆਪਣੇ ਸਹੁਰੇ ਘਰ ਚਲੀ ਗਈ ਸੀ। ਹੁਣ ਘਰ ਵਿੱਚ ਮੈਂ ਇਕੱਲੀ ਰਹਿ ਗਈ ਸੀ। ਮੇਰੇ ਘਰ ਵਾਲੇ ਦੀ 15 ਦਿਨਾਂ ਦੀ ਛੁੱਟੀ ਸੀ ਤੇ ਉਹ ਸਿਰਫ ਵਿਆਹ ਕਰਕੇ ਹੀ ਆਇਆ ਸੀ। ਮੇਰਾ ਸਹੁਰਾ ਆਪਣੇ ਕੰਮ 'ਤੇ ਚਲਾ ਜਾਂਦਾ ਸੀ ਤੇ ਹਫ਼ਤੇ ਵਿੱਚ ਸ਼ਨੀਵਾਰ ਦੇ ਸ਼ਨੀਵਾਰ ਹੀ ਆਉਂਦਾ। ਮੇਰਾ ਘਰ ਵਾਲਾ 15 ਦਿਨ ਦੀ ਛੁੱਟੀ ਕੱਟ ਕੇ ਚਲਾ ਗਿਆ। ਹੁਣ ਘਰ ਦੇ ਵਿੱਚ ਮੈਂ ਇਕੱਲੀ ਰਹਿ ਗਈ ਸੀ ਤੇ ਮੇਰਾ ਸਹੁਰਾ ਸੀ, ਉਸ ਨੇ ਵੀ ਛੁੱਟੀਆਂ ਲਈਆਂ ਹੋਈਆਂ ਸੀ। ਉਸ ਦੀਆਂ ਦੋ ਛੁੱਟੀਆਂ ਹਜੇ ਰਹਿੰਦੀਆਂ ਸੀ ਤੇ ਉਹ ਅਜੇ ਘਰ ਦੇ ਵਿੱਚ ਹੀ ਸੀ। ਜਦ ਮੈਂ ਘਰ ਦੇ ਕੰਮ ਕਰਦੀ ਤਾਂ ਮੇਰਾ ਸਹੁਰਾ ਮੈਨੂੰ ਚੋਰੀ-ਚੋਰੀ ਕੰਮ ਕਰਦੀ ਨੂੰ ਵੇਖਦਾ ਰਹਿੰਦਾ ਸੀ। ਮੈਨੂੰ ਤਾਂ ਬਿਲਕੁਲ ਵੀ ਪਤਾ ਨਹੀਂ ਸੀ ਕਿ ਉਹ ਮੈਨੂੰ ਦੇਖਦਾ। ਮੈਂ ਤਾਂ ਆਪਣੇ ਧਿਆਨ ਵਿੱਚ ਕੰਮ ਕਰਦੀ ਰਹਿੰਦੀ ਸੀ। ਇੱਕ ਦਿਨ ਮੇਰਾ ਸਹੁਰਾ ਮੈਨੂੰ ਕਹਿਣ ਲੱਗਾ ਕਿ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਹੁਣ ਮੈਂ ਕੰਮ ਛੱਡ ਦੇਣਾ। ਤਾਂ ਮੈਂ ਕਿਹਾ ਕਿ ਪਾਪਾ ਜੀ, ਤੁਸੀਂ ਘਰ ਆਣ ਕੇ ਕੀ ਕਰਨਾ? ਤਾਂ ਕਹਿੰਦਾ, ਸਾਰੀ ਉਮਰ ਕੰਮ ਹੀ ਕੀਤਾ, ਮੈਂ ਰਿਟਾਇਰ ਹਾਂ, ਮੇਰੀ ਤਾਂ ਪੈਨਸ਼ਨ ਹੀ ਬਹੁਤ ਆ।
ਤੇ ਮੇਰੇ ਉਹਦੇ ਨਾਲ ਹੀ ਸਰੀ ਜਾਂਦਾ। 60,000 ਪੈਨਸ਼ਨ ਆ, ਹੋਰ ਕੀ ਚਾਹੀਦਾ? ਬਹੁਤ ਪੈਸਾ ਕਮਾਇਆ ਕਹਿੰਦਾ, ਹੁਣ ਮੈਂ ਆਰਾਮ ਹੀ ਕਰਨਾ। ਪਰ ਮੈਨੂੰ ਕੀ ਪਤਾ ਸੀ ਕਿ ਉਸ ਦੇ ਦਿਲ ਵਿੱਚ ਕੀ ਚੱਲਦਾ ਸੀ। ਫਿਰ ਮੇਰੇ ਸਹੁਰੇ ਨੇ ਕੰਮ ਛੱਡ ਦਿੱਤਾ ਤੇ ਹੁਣ ਉਹ ਘਰ ਵਿੱਚ ਹੀ ਰਹਿੰਦਾ ਸੀ। ਮੈਂ ਜਦੋਂ ਵੀ ਕੰਮ ਕਰਦੀ ਤਾਂ ਉਹ ਬਰਾਂਡੇ ਵਿੱਚ ਬੈਠ ਜਾਂਦਾ ਜਾਂ ਫਿਰ ਲੰਮਾ ਪੈ ਜਾਂਦਾ। ਜਦੋਂ ਮੇਰਾ ਮੂੰਹ ਉੱਧਰ ਨੂੰ ਹੁੰਦਾ ਤਾਂ ਮੈਨੂੰ ਚੋਰੀ-ਚੋਰੀ ਵੇਖਦਾ। ਜਦੋਂ ਮੇਰਾ ਮੂੰਹ ਥੱਲੇ ਹੁੰਦਾ ਤਾਂ ਉਹ ਮੇਰੇ ਗਲ ਵੱਲ ਨੂੰ ਵੇਖਦਾ ਰਹਿੰਦਾ। ਮੈਨੂੰ ਉਸ ਦੀ ਬਿਲਕੁਲ ਵੀ ਖ਼ਬਰ ਨਹੀਂ ਸੀ। ਮੈਂ ਤਾਂ ਆਪਣੇ ਧਿਆਨ ਨਾਲ ਹੀ ਕੰਮ ਕਰਦੀ ਸੀ। ਚੱਲ ਇੱਕ ਗੱਲ ਵਿੱਚ ਮੈਨੂੰ ਸੌਖਾ ਹੋ ਗਿਆ ਸੀ। ਮੈਨੂੰ ਘਰ ਦੇ ਕੰਮ ਜਿਹੜੇ ਬਾਹਰਲੇ ਹੁੰਦੇ ਸੀ, ਹੁਣ ਉਹ ਆਪ ਕਰ ਦਿੰਦਾ ਸੀ। ਘਰ ਦੇ ਕੰਮ ਮੈਂ ਕਰ ਲੈਂਦੀ ਸੀ। ਇੱਕ ਦਿਨ ਮੈਨੂੰ ਮੇਰੀ ਸਹੇਲੀ ਦਾ ਫੋਨ ਆਇਆ, ਉਸ ਦਾ ਵਿਆਹ ਸੀ, ਤਾਂ ਮੈਨੂੰ ਕਹਿਣ ਲੱਗੀ, "ਸਿੰਮੀ, ਤੂੰ 2 ਦਿਨ ਪਹਿਲਾਂ ਆਉਣਾ।" ਮੈਂ ਉਸ ਨੂੰ ਕਿਹਾ ਕਿ ਮੈਂ ਇਕੱਲੀ ਹਾਂ, ਕਿਸ ਤਰ੍ਹਾਂ ਆਊਂਗੀ? ਮੇਰੇ ਨਾਲ ਕੋਈ ਹੋਵੇ ਤਾਂ ਹੀ ਮੈਂ ਉਸ ਦੇ ਨਾਲ ਆਊਂਗੀ। ਤੈਨੂੰ ਪਤਾ ਤੇਰਾ ਜੀਜਾ ਫੌਜ ਦੇ ਵਿੱਚ ਆ ਤੇ ਮੈਂ ਇਕੱਲੀ ਕਿੱਦਾਂ ਆਵਾਂ? ਉਹ ਕਹਿਣ ਲੱਗੀ, ਮੈਨੂੰ ਨਹੀਂ ਪਤਾ, ਤੂੰ 2 ਦਿਨ ਪਹਿਲਾਂ ਹੀ ਆਉਣਾ, ਮਾਹੀਏ ਦੇ ਉੱਤੇ ਜ਼ਰੂਰ ਆ ਜਾਵੀਂ। ਮੈਂ ਉਸ ਨੂੰ ਕਿਹਾ, ਚੱਲ ਠੀਕ ਆ, ਮੈਂ ਵੇਖਦੀ ਹਾਂ। ਮੈਂ ਆਪਣੇ ਸਹੁਰੇ ਨਾਲ ਗੱਲ ਕੀਤੀ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੂੰ ਚਲੀ ਜਾ। ਮੈਂ ਕਿਹਾ, ਪਾਪਾ, ਉਸ ਦਾ ਤਾਂ ਰਾਤ ਨੂੰ ਵਿਆਹ ਏ, ਤਾਂ ਮੈਂ ਰਾਤ ਨੂੰ ਕਿਸ ਤਰ੍ਹਾਂ ਜਾਊਂਗੀ? ਕਹਿਣ ਲੱਗੇ, ਕੋਈ ਨਹੀਂ, ਮੈਂ ਤੈਨੂੰ ਛੱਡ ਆਊਂਗਾ, ਤੂੰ ਤਿਆਰ ਰਹੀਂ। ਹੁਣ ਮੈਨੂੰ ਵਿਆਹ ਦੇ ਕੱਪੜੇ ਵੀ ਖਰੀਦਣੇ ਪੈਣੇ ਸੀ ਤੇ ਹੁਣ ਮੈਂ ਇਕੱਲੀ ਕਿਸ ਤਰ੍ਹਾਂ ਜਾ ਸਕਦੀ ਸੀ? ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਸਹੁਰੇ ਨੂੰ ਹੀ ਕਹਾਂ ਕਿ ਉਹ ਮੈਨੂੰ ਬਾਈਕ 'ਤੇ ਬਾਜ਼ਾਰ ਲੈ ਜਾਣ। ਜਦੋਂ ਮੈਂ ਉਹਨਾਂ ਨੂੰ ਕਿਹਾ ਤਾਂ ਉਹ ਮੰਨ ਗਏ। ਕਹਿਣ ਲੱਗੇ, ਸਵੇਰੇ ਤਿਆਰ ਹੋ ਜਾਈਂ, ਮੈਂ ਤੈਨੂੰ ਬਾਜ਼ਾਰੋਂ ਕੱਪੜੇ ਲੈ ਦਿੰਦਾ। ਮੈਂ ਤਿਆਰ ਹੋ ਗਈ ਸੀ ਤੇ ਅਸੀਂ ਚਲੇ ਗਏ। ਮੈਂ ਬਾਈਕ ਦੇ ਪਿੱਛੇ ਬੈਠੀ ਸੀ। ਬਾਈਕ ਦੀ ਸੀਟ ਥੋੜ੍ਹੀ ਜਿਹੀ ਛੋਟੀ ਸੀ, ਜਿਸ ਨਾਲ ਮੇਰਾ ਸੱਜਾ ਹਿੱਸਾ ਮੇਰੇ ਸਹੁਰੇ ਨਾਲ ਲੱਗਦਾ ਸੀ। ਉਹ ਵੀ ਜਾਣ ਬੁੱਝ ਕੇ ਬ੍ਰੇਕਾਂ ਮਾਰਦਾ ਸੀ। ਮੈਂ ਸੋਚਿਆ ਕਿ ਸ਼ਾਇਦ ਰਸਤਾ ਖਰਾਬ ਆ, ਤਾਂ ਹੀ ਉਹ ਇਸ ਤਰ੍ਹਾਂ ਕਰ ਰਿਹਾ। ਉਹ ਮੈਨੂੰ ਕਹਿੰਦਾ ਕਿ ਸਿੰਮੀ, ਘੁੱਟ ਕੇ ਫੜ ਲਾ, ਰਸਤਾ ਬਹੁਤ ਖਰਾਬ ਆ, ਕਿਤੇ ਤੂੰ ਡਿੱਗੀ ਨਾ ਪਵੀਂ। ਤਾਂ ਮੈਂ ਕਿਹਾ, ਠੀਕ ਆ, ਕੋਈ ਗੱਲ ਨਹੀਂ, ਮੈਂ ਨਹੀਂ ਡਿੱਗਦੀ। ਤੇ ਇੰਨੇ ਵਿੱਚ ਬਾਜ਼ਾਰ ਆ ਗਿਆ ਸੀ। ਮੈਂ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਇੱਕ ਸੂਟ ਪਸੰਦ ਆਇਆ ਜੋ ਕਿ 5,000 ਦਾ ਸੀ, ਪਰ ਮੇਰੇ ਕੋਲ ਇੰਨੇ ਪੈਸੇ ਹੀ ਨਹੀਂ ਸੀ, ਕਿਉਂਕਿ ਮੇਰੇ ਕੋਲ ਪੈਸੇ ਘੱਟ ਸੀ। ਤਾਂ ਮੇਰਾ ਸਹੁਰਾ ਕਹਿਣ ਲੱਗਾ, ਜੇ ਤੈਨੂੰ ਸੂਟ ਪਸੰਦ ਆ ਗਿਆ ਤੂੰ ਲੈ ਲੈ, ਪੈਸੇ ਦੀ ਫਿਕਰ ਨਾ ਕਰ, ਪੈਸੇ ਮੈਂ ਦੇ ਦੇਣੇ ਆ, ਜਿੰਨੀ ਸ਼ਾਪਿੰਗ ਕਰਨੀ ਤੂੰ ਕਰ ਲਾ। ਮੈਂ ਖੁਸ਼ ਹੋ ਗਈ ਸੀ ਕਿ ਮੇਰਾ ਸਹੁਰਾ ਪੈਸੇ ਦੇਣ ਨੂੰ ਤਿਆਰ ਆ। ਮੈਂ ਫਿਰ 5000 ਵਾਲਾ ਸੂਟ ਲਿੱਤਾ, ਬਾਕੀ ਛੋਟਾ ਮੋਟਾ ਸਮਾਨ ਖਰੀਦਿਆ ਤੇ ਹੋਰ ਵੀ ਘਰ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਖਰੀਦੀਆਂ। ਸਾਨੂੰ ਬਾਜ਼ਾਰ ਦੇ ਵਿੱਚ ਮੂੰਹ ਹਨੇਰਾ ਹੋ ਗਿਆ ਸੀ। ਜਦੋਂ ਨੂੰ ਅਸੀਂ ਘਰ ਵਾਪਸ ਆ ਰਹੇ ਸੀ, ਪੂਰਾ ਹਨੇਰਾ ਹੋ ਚੁੱਕਾ ਸੀ, ਪਰ ਮੈਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ ਸੀ। ਮੈਂ ਉਹਨਾਂ ਨੂੰ ਘੁੱਟ ਕੇ ਫੜ ਲਿਆ। ਹੌਲੀ-ਹੌਲੀ ਅਸੀਂ ਘਰ ਪਹੁੰਚ ਗਏ ਤੇ ਮੈਂ ਬਹੁਤ ਲੇਟ ਹੋ ਗਈ ਸੀ। ਇਸ ਕਰਕੇ ਘਰ ਪਹੁੰਚਦੇ ਸਾਰ ਹੀ ਸਭ ਤੋਂ ਪਹਿਲਾਂ ਮੈਂ ਰੋਟੀ ਪਾਣੀ ਦਾ ਇੰਤਜ਼ਾਮ ਕਰਨਾ ਸ਼ੁਰੂ ਕੀਤਾ। ਮੇਰਾ ਸਹੁਰਾ ਮੇਰੇ ਨਾਲ ਹੈਲਪ ਕਰਵਾਉਣ ਲਈ ਕਹਿ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ। ਇਹ ਕਹਿ ਕੇ ਉਹ ਸਬਜ਼ੀ ਕੱਟਣ ਲੱਗ ਪਏ।
ਤੇ ਕਹਿਣ ਲੱਗੇ, ਤੂੰ ਰੋਟੀ ਬਣਾ ਲਾ, ਮੈਂ ਸਬਜ਼ੀ ਬਣਾ ਦਿੰਦਾ। ਉਹਨਾਂ ਨੇ ਫਿਰ ਸਬਜ਼ੀ ਵੀ ਬਣਾ ਦਿੱਤੀ, ਕਿਉਂਕਿ ਹੋਰ ਤਾਂ ਉਹ ਸਾਰੇ ਕੰਮ ਕਰ ਲੈਂਦੇ ਸੀ, ਆਰਮੀ ਵਿੱਚ ਨੌਕਰੀ ਜੋ ਕੀਤੀ ਸੀ। ਮੈਂ ਰੋਟੀਆਂ ਬਣਾਈਆਂ ਤੇ ਉਹਨਾਂ ਨੇ ਸਬਜ਼ੀ। ਅਸੀਂ ਰੋਟੀ ਪਾਣੀ ਖਾ ਕੇ ਆਪੋ ਆਪਣੇ ਕਮਰਿਆਂ ਵਿੱਚ ਲੰਮੇ ਪੈ ਗਏ। ਜਦੋਂ ਮੈਂ ਥੋੜ੍ਹੀ ਕੁ ਦੇਰ ਬਾਅਦ ਉੱਠੀ ਤਾਂ ਮੈਂ ਦੇਖਿਆ ਕਿ ਉਸ ਦੇ ਕਮਰੇ ਦੀ ਬੱਤੀ ਜਗ ਰਹੀ ਸੀ ਤੇ ਦਰਵਾਜ਼ਾ ਖੁੱਲ੍ਹਾ ਸੀ। ਮੈਂ ਜਦੋਂ ਉਸ ਦੇ ਕਮਰੇ ਦੇ ਕੋਲ ਦੀ ਲੰਘੀ ਤੇ ਜੋ ਮੈਂ ਵੇਖਿਆ, ਉਹ ਤਾਂ ਮੈਂ ਵੇਖ ਕੇ ਹੈਰਾਨ ਹੀ ਰਹਿ ਗਈ। ਮੇਰਾ ਸਹੁਰਾ ਮੋਬਾਈਲ ਦੇ ਉੱਤੇ ਕੁਝ ਵੇਖ ਰਿਹਾ ਸੀ ਤੇ ਉਹ ਵੀ ਆਪਣੇ ਮੋਬਾਈਲ ਨੂੰ ਬੁੱਲ੍ਹਾਂ ਦੇ ਨਾਲ ਟੱਚ ਕਰ ਰਿਹਾ ਸੀ, ਸ਼ਾਇਦ ਕਿਸੇ ਨੂੰ ਕਿਸ ਕਰ ਰਿਹਾ ਸੀ ਤੇ ਉਹ ਵੀ ਗਲਤ ਕੰਮ ਕਰ ਰਿਹਾ ਸੀ। ਮੈਂ ਚੋਰੀ-ਚੋਰੀ ਉਸ ਨੂੰ ਵੇਖਣ ਲੱਗ ਪਈ ਕਿ ਆਖਰ ਉਹ ਕਰ ਕੀ ਰਿਹਾ। ਉਹ 5 ਮਿੰਟ ਇਸੇ ਤਰ੍ਹਾਂ ਹੀ ਲੱਗਾ ਰਿਹਾ। ਜਦੋਂ ਹਟਿਆ ਤੇ ਫਿਰ ਮੈਂ ਪੈਰ ਦੱਬ ਕੇ ਆਪਣੇ ਕਮਰੇ ਵਿੱਚ ਆ ਗਈ ਸੀ। ਮੈਂ ਆਣ ਕੇ ਸੋਚਣ ਲੱਗ ਪਈ ਕਿ ਕੀ ਹੋ ਰਿਹਾ, ਕਿਸੇ ਦੀ ਫੋਟੋ ਹੋ ਸਕਦੀ ਆ। ਇੱਕ ਦਿਨ ਮੈਂ ਉਸ ਦੇ ਕਮਰੇ ਦੀ ਸਫਾਈ ਕਰਦੀ ਸੀ ਤਾਂ ਉਸ ਦਾ ਮੋਬਾਈਲ ਕਮਰੇ ਦੇ ਵਿੱਚ ਪਿਆ ਸੀ। ਮੈਂ ਉਸ ਦਾ ਲੌਕ ਖੋਲ੍ਹਿਆ, ਕਿਉਂਕਿ ਮੈਨੂੰ ਲੌਕ ਦਾ ਪਤਾ ਸੀ। ਮੈਂ ਤਾਂ ਵੈਸੇ ਕਦੀ ਉਸ ਦੇ ਫੋਨ ਨੂੰ ਹੱਥ ਵੀ ਨਹੀਂ ਸੀ ਲਾਇਆ। ਜਦੋਂ ਮੈਂ ਗੈਲਰੀ ਦੇ ਵਿੱਚ ਗਈ ਤਾਂ ਗੈਲਰੀ ਦੇ ਵਿੱਚ ਸਿਰਫ ਮੇਰੀਆਂ ਹੀ ਫੋਟੋਆਂ ਸੀ। ਘਰ ਦੀ ਸਫਾਈ ਕਰਦੀ ਦੀਆਂ, ਝਾੜੂ ਪੋਚਾ ਲਾਉਂਦੀ ਦੀਆਂ, ਨਹਾ ਕੇ ਬਾਹਰ ਆਉਂਦੀ ਦੀਆਂ ਉਸ ਨੇ ਉਹ ਸਾਰੀਆਂ ਫੋਟੋਆਂ ਖਿੱਚੀਆਂ ਹੋਈਆਂ ਸੀ। ਹੋਰ ਇਸ ਵਿੱਚ ਕਿਸੇ ਦੀ ਕੋਈ ਫੋਟੋ ਨਹੀਂ ਸੀ। ਮੈਂ ਸੋਚਿਆ ਕਿ ਉਹ ਮੇਰੀਆਂ ਫੋਟੋਆਂ ਨੂੰ ਇਸ ਤਰ੍ਹਾਂ ਕਰ ਰਿਹਾ ਸੀ। ਮੈਂ ਫਟਾਫਟ ਉਹ ਸਭ ਡਿਲੀਟ ਕਰਕੇ ਫੋਨ ਉੱਥੇ ਹੀ ਰੱਖ ਦਿੱਤਾ ਤੇ ਮੈਂ ਕੰਮ ਕਰਨ ਲੱਗ ਪਈ। ਅੱਜ ਮੈਂ ਸੋਚਿਆ ਕਿ ਜਦ ਮੈਂ ਝਾੜੂ ਲਾਵਾਂਗੀ ਤਾਂ ਮੈਂ ਨਜ਼ਰ ਰੱਖਾਂਗੀ ਕਿ ਆਖਰ ਉਹ ਮੈਨੂੰ ਕਦੋਂ ਵੇਖਦਾ। ਮੈਨੂੰ ਉਸ ਦੀ ਗੱਲ 'ਤੇ ਬੜਾ ਗੁੱਸਾ ਆਇਆ ਸੀ। ਉਹੀ ਗੱਲ ਹੋਈ, ਜਦੋਂ ਮੈਂ ਕੰਮ ਕਰ ਰਹੀ ਸੀ ਤਾਂ ਉਸ ਦੀ ਨਜ਼ਰ ਮੇਰੇ ਹੀ ਸੀ। ਮੇਰੀ ਸਹੇਲੀ ਦਾ ਵਿਆਹ ਵੀ ਲਾਗੇ ਹੀ ਆ ਗਿਆ ਸੀ। ਮੈਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। 2 ਦਿਨ ਪਹਿਲਾਂ ਜਾਣਾ ਸੀ ਤੇ ਵਿਆਹ ਦੇ ਉੱਤੇ ਮੈਂ ਆਪਣੇ ਸਹੁਰੇ ਨੂੰ ਕਿਹਾ ਸੀ ਕਿ ਅੱਜ ਮੈਂ ਚਲੀ ਜਾਂਦੀ ਹਾਂ। 2 ਦਿਨ ਪਹਿਲਾਂ ਉਹ ਕਹਿਣ ਲੱਗਾ, ਆਹ 20,000 ਰੁਪਇਆ ਕੋਲ ਰੱਖ ਲੈ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਲੋੜ ਨਹੀਂ ਤਾਂ ਕਹਿਣ ਲੱਗੇ, ਕੋਈ ਗੱਲ ਨਹੀਂ, ਰੱਖ ਲੈ, ਤੈਨੂੰ ਵਿਆਹ ਵਿੱਚ ਲੋੜ ਪੈ ਸਕਦੀ ਆ। ਪਰ ਮੈਨੂੰ ਇੰਨੇ ਪੈਸੇ ਨਹੀਂ ਚਾਹੀਦੇ ਸੀ। ਮੈਂ ਸਿਰਫ ਆਪਣੇ ਕੋਲ 5,000 ਰੱਖੇ ਤੇ ਬਾਕੀ ਉਹਨਾਂ ਨੂੰ ਵਾਪਸ ਕਰ ਦਿੱਤੇ ਅਤੇ ਮੈਂ ਆਪਣੇ ਕਮਰੇ ਵਿੱਚ ਅਲਮਾਰੀ ਵਿੱਚ ਆਪਣੇ ਪੈਸੇ ਰੱਖ ਦਿੱਤੇ ਸੀ। ਉਸ ਤੋਂ ਬਾਅਦ ਮੈਂ ਵਿਆਹ ਚਲੀ ਗਈ। ਮੇਰੀ ਸਹੇਲੀ ਦਾ ਵਿਆਹ ਰਾਤ ਦਾ ਸੀ। ਵਿਆਹ ਵਾਲੇ ਦਿਨ ਮੈਂ ਦੁਪਹਿਰ ਨੂੰ ਘਰ ਆ ਗਈ ਤਾਂ ਮੈਂ ਸੋਚਿਆ ਕਿ ਮੈਂ ਘਰੋਂ ਤਿਆਰ ਹੋ ਕੇ ਵਧੀਆ ਤਰੀਕੇ ਨਾਲ ਹੀ ਜਾਵਾਂਗੀ। ਘਰ ਆ ਕੇ ਮੈਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਕਿਉਂਕਿ 8 ਵਜੇ ਮੈਂ ਪਹੁੰਚਣਾ ਸੀ ਪੈਲੇਸ ਦੇ ਵਿੱਚ। ਮੈਂ ਨਹਾ ਧੋ ਕੇ ਆਪਣੇ ਕਮਰੇ ਵਿੱਚ ਤਿਆਰ ਹੋ ਰਹੀ ਸੀ ਤੇ ਮੈਂ ਆਪਣਾ ਸੂਟ ਪ੍ਰੈਸ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀ ਅਤੇ ਜਦੋਂ ਮੈਂ ਪਾਉਣ ਲੱਗੀ ਤਾਂ ਉਸ ਦੇ ਪਿੱਛੇ ਦੀਆਂ ਤਣੀਆਂ ਬਹੁਤ ਵੱਡੀਆਂ ਸੀ, ਮੇਰੇ ਕੋਲੋਂ ਲੱਗ ਨਹੀਂ ਸੀ ਰਹੀਆਂ। ਮੈਂ ਸੋਚਿਆ ਕਿ ਹੁਣ ਮੈਂ ਕੀ ਕਰਾਂ। ਨਾ ਚਾਹੁੰਦੇ ਹੋਏ ਮੈਂ ਉਹਨਾਂ ਨੂੰ ਕਿਹਾ, ਆਵਾਜ਼ ਮਾਰੀ ਤਾਂ ਉਹ ਅੰਦਰ ਆਏ। ਜਦੋਂ ਮੈਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਬੰਨ੍ਹ ਦਿੰਦਾ ਹਾਂ ਅਤੇ ਉਹ ਕਹਿਣ ਲੱਗਾ, ਕੋਈ ਗੱਲ ਨਹੀਂ।
ਅਤੇ ਜਦੋਂ ਉਸਨੇ ਡੋਰੀਆਂ ਫੜੀਆਂ ਤਾਂ ਡੋਰੀਆਂ ਕਾਫੀ ਥੱਲੇ ਤੱਕ ਸੀ, ਮੇਰੇ ਲੱਕ ਦੇ ਥੱਲੇ ਤੱਕ ਜਾਂਦੀਆਂ ਸੀ। ਉਸਨੇ ਡੋਰੀ ਫੜੀ ਤੇ ਮੇਰੇ ਲੱਕ ਦੇ ਥੱਲੇ ਹੱਥ ਲਾ ਕੇ ਉੱਪਰ ਤੱਕ ਡੋਰੀ ਨਾਲ ਸਾਰਾ ਹੀ ਹੱਥ ਫੇਰ ਦਿੱਤਾ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਉਸਨੇ ਡੋਰੀ ਬੰਨ੍ਹਦੇ ਹੋਏ ਬੜੀ ਅਜੀਬ ਜਿਹੀ ਹਰਕਤ ਕੀਤੀ ਤੇ ਕਹਿਣ ਲੱਗਾ, ਲੈ ਡੋਰੀਆਂ ਤਾਂ ਬੰਨ੍ਹ ਦਿੱਤੀਆਂ। ਤੇ ਮੈਂ ਕਿਹਾ, ਠੀਕ ਆ, ਹੁਣ ਤੁਸੀਂ ਜਾ ਸਕਦੇ ਹੋ। ਉਸ ਤੋਂ ਬਾਅਦ ਉਹ ਚਲਾ ਗਿਆ ਸੀ ਤੇ ਫਿਰ ਮੈਨੂੰ ਇਸ ਗੱਲ ਦੀ ਸੋਚ ਲੱਗੀ ਸੀ ਕਿ ਮੈਂ ਹੁਣ ਵਿਆਹ ਕਿਸ ਦੇ ਨਾਲ ਜਾਊਂਗੀ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਛੱਡ ਆਓ, ਤਾਂ ਉਹ ਮੰਨ ਗਿਆ ਸੀ ਕਿ ਮੈਂ ਤੈਨੂੰ ਛੱਡ ਆਉਣਾ ਹਾਂ। ਅਤੇ ਮੈਂ ਉਹਨਾਂ ਦੇ ਨਾਲ ਵਿਆਹ ਵਿੱਚ ਜਾਣ ਲਈ ਤਿਆਰ ਹੋ ਗਈ ਸੀ। ਉਹ ਮੈਨੂੰ ਵੇਖ ਕੇ ਹੈਰਾਨ ਹੀ ਰਹਿ ਗਿਆ ਸੀ। ਉਹ ਮੈਨੂੰ ਦੇਖੀ ਜਾ ਰਿਹਾ ਸੀ, ਸਿਰ ਤੋਂ ਲੈ ਕੇ ਪੈਰਾਂ ਤੱਕ। ਕਹਿਣ ਲੱਗਾ, ਅੱਜ ਤਾਂ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਉਸਨੇ ਮੇਰੀ ਬੜੀ ਤਾਰੀਫ਼ ਕੀਤੀ ਤੇ ਮੈਨੂੰ ਵੀ ਵਧੀਆ ਲੱਗਾ ਤੇ ਮੇਰਾ ਅੰਦਰੋਂ ਚਾਅ ਨਹੀਂ ਸੀ ਚੱਕਿਆ ਜਾਂਦਾ ਕਿ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ, ਕਿਉਂਕਿ ਕੁੜੀਆਂ ਨੂੰ ਤਾਰੀਫ਼ ਦੀ ਬੜੀ ਲੋੜ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮੈਂ ਕਿਹਾ ਕਿ ਮੈਨੂੰ ਪੈਲਸ ਛੱਡ ਆਓ। ਕਹਿਣ ਲੱਗਾ, ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਆਪਾਂ ਬਾਈਕ 'ਤੇ ਤੈਨੂੰ ਹੁਣੇ ਛੱਡ ਆਉਂਦੇ ਹਾਂ। ਮੈਂ ਪਿੱਛੇ ਬੈਠ ਗਈ ਤੇ ਅਸੀਂ ਤੁਰ ਪਏ ਸੀ। ਉਹ ਜਾਣ ਬੁੱਝ ਕੇ ਬ੍ਰੇਕਾਂ ਮਾਰਦਾ ਤੇ ਉਸ ਦੀ ਫਿਰ ਮੈਨੂੰ ਕਹਿੰਦਾ ਕਿ ਅੱਜ ਕਿੰਨੇ ਵਜੇ ਵਾਪਸ ਆਉਣਾ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਵੇਰੇ ਆਵਾਂਗੀ, ਤੁਸੀਂ ਮੈਨੂੰ ਲੈਣ ਆ ਜਾਇਓ। ਤਾਂ ਕਹਿਣ ਲੱਗਾ, ਠੀਕ ਹੈ, ਤੂੰ ਮੈਨੂੰ ਫੋਨ ਕਰ ਦੇਵੀਂ। ਫਿਰ ਉਸਨੇ ਪੈਲਸ ਦੇ ਵਿੱਚ ਮੈਨੂੰ ਛੱਡ ਦਿੱਤਾ ਤੇ ਆਪ ਘਰ ਆ ਗਿਆ ਸੀ। ਮੈਂ ਵਿਆਹ ਦੇ ਵਿੱਚ ਬੜੀ ਮਸਤੀ ਕੀਤੀ, ਬਹੁਤ ਇੰਜੋਏ ਕੀਤਾ। ਜਦੋਂ ਵਿਆਹ ਖਤਮ ਹੋਇਆ ਤਾਂ ਮੈਂ ਸਿੱਧੀ ਘਰ ਆ ਕੇ ਆਪਣੇ ਕਮਰੇ ਵਿੱਚ ਲੰਮੀ ਪੈ ਗਈ ਸੀ। ਮੈਨੂੰ ਨੀਂਦ ਬਹੁਤ ਆ ਰਹੀ ਸੀ। ਮੈਂ ਕੱਪੜੇ ਵੀ ਨਾ ਬਦਲੇ ਤੇ ਜਿੱਦਾਂ ਹੀ ਬੈੱਡ 'ਤੇ ਡਿੱਗੀ, ਰਾਤ ਦੀ ਥੱਕੀ ਹੋਈ ਸੀ। ਪਤਾ ਹੀ ਨਾ ਲੱਗਾ ਕਦੋਂ ਮੈਂ ਸੌਂ ਗਈ। ਦਰਵਾਜ਼ਾ ਖੁੱਲ੍ਹਾ ਹੀ ਰਹਿ ਗਿਆ। ਕਮਰੇ ਵਿੱਚ ਆ ਗਿਆ ਤੇ ਮੈਂ ਪਈ ਸੀ। ਉਹ ਮੇਰੇ ਨਾਲ ਹੀ ਉੱਥੇ ਲੰਮਾ ਪਿਆ। ਮੇਰੇ ਉੱਪਰ ਆ ਕੇ ਹੱਥ ਲਾਉਣ ਲੱਗਾ। ਮੈਂ ਘੂਕ ਸੁੱਤੀ ਸੀ ਥੋੜ੍ਹੀ ਦੇਰ ਤੱਕ, ਮੈਨੂੰ ਪਤਾ ਹੀ ਨਾ ਲੱਗਾ। ਜਦ ਮੈਂ ਉੱਠ ਕੇ ਵੇਖਿਆ ਤਾਂ ਉਹ ਮੇਰੇ ਕੋਲ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਉਹ ਕੀ ਕਰ ਰਹੇ ਹੋ? ਕਹਿਣ ਲੱਗਾ, ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਹੈ, ਮੇਰੇ ਤੋਂ ਨਹੀਂ ਰਿਹਾ ਗਿਆ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਛੱਡੋ, ਇਹ ਸਭ ਗਲਤ ਆ। ਕਹਿਣ ਲੱਗਾ, ਇਸ ਵਿੱਚ ਗਲਤ ਕੀ ਹੈ? ਜੇ ਤੂੰ ਚਾਹੁੰਦੀ ਹੈ, ਜੋ ਵੀ ਮੇਰੇ ਕੋਲ ਇੰਨੇ ਪੈਸੇ ਆ, ਇੰਨੀ ਜ਼ਮੀਨ ਆ, ਸਭ ਮੈਂ ਤੇਰੇ ਨਾਂ ਕਰ ਦੇਣੀ, ਬਸ ਤੂੰ ਮੈਨੂੰ ਖੁਸ਼ ਰੱਖ, ਮੇਰੀ ਜ਼ਰੂਰਤ ਪੂਰੀ ਕਰ। ਤਾਂ ਮੈਂ ਉਹਨਾਂ ਨੂੰ ਕਿਹਾ, ਇਹ ਸਭ ਸਹੀ ਨਹੀਂ, ਤੁਸੀਂ ਕਿੱਥੇ ਤੇ ਮੈਂ ਕਿੱਥੇ। ਕਹਿਣ ਲੱਗਾ, ਕਿਉਂ ਤੈਨੂੰ ਮੈਂ ਬੁੱਢਾ ਲੱਗਦਾ? ਤੂੰ ਇੱਕ ਵਾਰੀ ਮੈਨੂੰ ਹਾਂ ਤਾਂ ਕਰ, ਫਿਰ ਤੂੰ ਸਭ ਕੁਝ ਭੁੱਲ ਜਾਣਾ। ਮੈਂ ਉਹਨਾਂ ਨੂੰ ਕਿਹਾ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਪਰ ਉਹ ਨਹੀਂ ਹਟ ਰਿਹਾ ਸੀ। ਇਸ ਤਰ੍ਹਾਂ ਫਿਰ ਮੈਂ ਹਾਂ ਕਰ ਦਿੱਤੀ ਸੀ ਅਤੇ ਉਹ ਆਪਣੀ ਮਨਮਰਜ਼ੀ ਵਿੱਚ ਸੀ। ਅਸੀਂ ਸਭ ਕੁਝ ਭੁੱਲ ਗਏ ਸੀ ਅਤੇ ਹੁਣ ਉਹ ਇਸ ਤਰ੍ਹਾਂ ਹੀ ਕਰਦਾ, ਆਪਣੀ ਮਰਜ਼ੀ ਪੂਰੀ ਕਰਦਾ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਸਾਰੀ ਜਾਇਦਾਦ ਤੇਰੇ ਨਾਂ ਕਰਨ ਲੱਗਾ ਤੇ ਮੈਂ ਕਿਹਾ ਕਿ ਕਿਸ ਤਰ੍ਹਾਂ ਹੋ ਸਕਦਾ, ਤੁਸੀਂ ਆਪਣੇ ਮੁੰਡੇ ਦੇ ਨਾਂ ਕਰੋ। ਤਾਂ ਕਹਿਣ ਲੱਗਾ ਕਿ ਇੱਕ ਨੰਬਰ ਦਾ ਕੰਜੂਸ ਆ, ਸ਼ਰਾਬ ਵਿੱਚ ਸਾਰੇ ਪੈਸੇ ਉਡਾ ਦੇਣੇ ਆ। ਮੈਂ ਤੇਰੇ ਨਾਂ ਹੀ ਕਰ ਦਿੰਦਾ, ਮੇਰਾ ਕੀ ਪਤਾ ਮੈਂ ਕਦੋਂ ਤੱਕ ਹੈਗਾ ਤੇ ਕਦੋਂ ਤੱਕ ਨਹੀਂ। ਉਸਨੇ ਸਾਰੀ ਜਾਇਦਾਦ ਮੇਰੇ ਨਾਂ ਕਰਾ ਦਿੱਤੀ। ਅਸੀਂ ਇੱਕ ਦੂਜੇ ਦੀ ਖੂਬ ਸੇਵਾ ਕਰਦੇ। ਪੈਸਾ ਹੋਣਾ ਵੀ ਬਹੁਤ ਜ਼ਰੂਰੀ ਆ। ਜਿਸ ਬੰਦੇ ਕੋਲ ਪੈਸਾ, ਉਸ ਨੂੰ ਸਭ ਸਲਾਮਾਂ ਕਰਦੇ ਨੇ। ਇਸ ਲਈ ਮੈਂ ਆਪਣੇ ਸਹੁਰੇ ਦੀ ਲੋੜ ਪੂਰੀ ਕਰਨ ਲੱਗ ਗਈ ਸੀ। ਮੇਰਾ ਘਰ ਵਾਲਾ 6 ਮਹੀਨੇ ਬਾਅਦ ਆਉਂਦਾ ਸੀ ਤੇ ਚਲਾ ਜਾਂਦਾ ਸੀ, ਪਰ ਮੈਨੂੰ ਹੁਣ ਉਸ ਨਾਲ ਕੋਈ ਮਤਲਬ ਨਹੀਂ ਰਿਹਾ ਸੀ।
ਇੱਕ ਦਿਨ ਮੇਰਾ ਸਹੁਰਾ ਮੇਰੇ ਨਾਲ ਆਪਣੀ ਜ਼ਰੂਰਤ ਪੂਰੀ ਕਰ ਰਿਹਾ ਸੀ। ਜਦੋਂ ਮੇਰੇ ਨਾਲ ਉਹ ਲੰਮਾ ਪਿਆ ਸੀ ਤਾਂ ਉਸ ਨੂੰ ਪਤਾ ਨਹੀਂ ਕੀ ਹੋਇਆ, ਅਚਾਨਕ ਉਸ ਦੇ ਦਿਲ ਦੀਆਂ ਧੜਕਣਾਂ ਰੁਕ ਗਈਆਂ। ਸ਼ਾਇਦ ਉਸ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਸੀ ਅਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਸੀ। ਮੈਂ ਡਾਕਟਰ ਨੂੰ ਫੋਨ ਕੀਤਾ ਅਤੇ ਜਦੋਂ ਉਹ ਘਰ ਆਏ ਤਾਂ ਉਹ ਕਹਿਣ ਲੱਗੇ ਕਿ ਇਹ ਖਤਮ ਹੋ ਗਏ ਨੇ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਮੇਰਾ ਘਰ ਵਾਲਾ ਵੀ ਆ ਗਿਆ ਸੀ। ਉਸ ਦੇ ਅੰਤਿਮ ਸੰਸਕਾਰ ਤੋਂ ਬਾਅਦ ਸਭ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਪਰ ਮੈਂ ਹਾਲੇ ਤੱਕ ਇਹ ਨਹੀਂ ਦੱਸਿਆ ਸੀ ਕਿ ਸਾਰੀ ਜਾਇਦਾਦ ਮੇਰੇ ਨਾਂ ਕੀਤੀ ਆ। ਕਹਿੰਦੇ, ਕੋਈ ਗੱਲ ਨਹੀਂ, ਜੇ ਤੇਰੇ ਨਾਮ ਵੀ ਕਰ ਦਿੱਤੀ ਤਾਂ ਫਿਰ ਵੀ ਠੀਕ ਆ, ਤੂੰ ਵੀ ਮੇਰੀ ਘਰਵਾਲੀ ਆ। ਦੋਸਤੋ, ਹੁਣ ਜਦੋਂ ਵੀ ਮੇਰਾ ਘਰ ਵਾਲਾ ਜਾਂਦਾ, ਮੈਂ ਹੌਲੀ ਹੌਲੀ ਪੈਸੇ ਕਢਵਾਉਂਦੀ ਅਤੇ ਸ਼ਾਪਿੰਗ ਕਰਦੀ, ਐਸ਼ ਕਰਦੀ ਸੀ। ਮੇਰੇ ਸਹੁਰੇ ਦੀ ਬਦੌਲਤ ਮੈਂ ਆਪਣੀ ਜ਼ਿੰਦਗੀ ਵਿੱਚ ਫੁੱਲ ਐਸ਼ ਕੀਤੀ ਅਤੇ ਉਹਨਾਂ ਦੇ ਸਿਰ 'ਤੇ ਮੈਂ ਇੰਨੀ ਐਸ਼ ਕੀਤੀ, ਇੰਨੀ ਐਸ਼ ਤਾਂ ਮੈਂ ਆਪਣੇ ਘਰ ਵਾਲੇ ਦੇ ਸਿਰ 'ਤੇ ਵੀ ਨਹੀਂ ਸੀ ਕੀਤੀ ਵਿਆਹ ਤੋਂ ਬਾਅਦ, ਜਿੰਨੀ ਮੇਰੇ ਸਹੁਰਾ ਕਰਵਾ ਗਿਆ ਸੀ। ਮੈਂ ਹੁਣ ਵੀ ਕਰਦੀ ਹਾਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਪਰ ਅਸੀਂ ਇਸ ਕਹਾਣੀ ਜ਼ਰੀਏ ਸਿਰਫ ਇੰਨਾ ਹੀ ਕਵਾਂਗੇ ਕਿ ਰਿਸ਼ਤਿਆਂ ਦੀ ਮਰਿਆਦਾ ਹੁੰਦੀ ਹੈ। ਹਰ ਇਨਸਾਨ ਨੂੰ ਉਸ ਰਿਸ਼ਤੇ ਦੀ ਮਰਿਆਦਾ ਨੂੰ ਨਿਭਾਉਣਾ ਚਾਹੀਦਾ। ਪੈਸਾ ਸਭ ਕੁਝ ਨਹੀਂ ਹੁੰਦਾ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਹਮੇਸ਼ਾ ਯਾਦ ਰੱਖੋ, ਰਿਸ਼ਤਿਆਂ ਨੂੰ ਮਰਿਆਦਾ ਵਿੱਚ ਹੀ ਰੱਖੋ। ਪੈਸਾ ਸਭ ਕੁਝ ਨਹੀਂ ਹੁੰਦਾ, ਇੱਜ਼ਤ ਸਭ ਤੋਂ ਵੱਡੀ ਹੁੰਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਸੀਖ ਵਧੀਆ ਲੱਗੀ ਹੋਊਗੀ, ਕਿਉਂਕਿ ਰਿਸ਼ਤੇ ਮਰਿਆਦਾ ਵਿੱਚ ਰਹਿਣ ਤਾਂ ਹੀ ਚੰਗੇ ਲੱਗਦੇ ਨੇ। ਪੈਸੇ ਦੇ ਲਾਲਚ ਵਿੱਚ ਆਪਣੇ ਰਿਸ਼ਤਿਆਂ ਦੀ ਮਰਿਆਦਾ ਨੂੰ ਨਾ ਗਵਾਓ। ਰਿਸ਼ਤਿਆਂ ਦੀ ਇੱਜ਼ਤ ਕਰੋ, ਉਹਨਾਂ ਨੂੰ ਸਤਿਕਾਰ ਦਿਓ। ਧੰਨਵਾਦ ਜੀ।